ਟ੍ਰੈਫਿਕ ਨੂੰ ਲੈ ਕੇ ਐਸਐਸਪੀ ਦੇ ਸ਼ਹਿਰ ਵਿੱਚ ਪੈਦਲ ਰਾਉਂਡ ਤੋਂ ਬਾਅਦ ਸਰਗਰਮ ਹੋਈ ਨਗਰ ਕੌਂਸਲ ਚੁੱਕ ਚੁੱਕ ਗੱਡੀ ਵਿੱਚ ਲੱਦੇ ਦੁਕਾਨਦਾਰਾਂ ਦਾ ਦੁਕਾਨ ਦੇ ਬਾਹਰ ਪਿਆ ਸਮਾਨ ਗੁਰਦਾਸਪੁਰ ਸ਼ਹਿਰ ਵਿੱਚ ਨਗਰ ਕੌਂਸਲ ਵੱਲੋਂ ਇੱਕ ਵਾਰ ਫਿਰ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਦੌਰਾਨ ਦੁਕਾਨਦਾਰ ਅਤੇ ਨਗਰ ਕੌਂਸਲ ਦੇ ਕਰਮਚਾਰੀਆਂ ਵਿੱਚ ਤਿੱਖੀ ਬਹਿਸ ਵੀ ਦੇਖਣ ਨੂੰ ਮਿਲੀ। ਇਸ ਸਬੰਧੀ ਜਾਣਕਾਰੀ ਦਿੰਦੇ ਨਗਰ ਕੌਂਸਲ ਦੇ ਈਓ ਭੁਪਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਐਸਐਸਪੀ ਅ ਦਿੱਤੇ ਵੱਲੋਂ ਸ਼ਹਿਰ ਵਿੱਚ ਪੈਦਲ ਚੱਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਿਆ ਗਿਆ ਸੀ ਤੇ ਉਹਨਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਤਹਿਤ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਦੁਕਾਨਦਾਰ ਆਪਣਾ ਸਮਾਨ ਅਤੇ ਗ੍ਰਾਹਕ ਵੀ ਆਪਣਾ ਵਾਹਨ yellow line ਦੇ ਹੋਣਗੇ ਤਾਂ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ ਜੇਕਰ ਕੋਈ ਇਸ ਦੀ ਉਲੰਘਣਾ ਕਰੇਗਾ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਉੱਥੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ ਇਹ ਕਾਰਵਾਈ ਹਫ਼ਤੇ 'ਚ ਇੱਕ ਵਾਰ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਸਕੇ ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਦਿੱਤੇ ਗਏ ਸਮੇਂ ਤੇ ਦੇਰੀ ਨਾਲ ਆਉਣ ਨਾਲ ਪਹਿਲਾਂ ਹੀ ਦੁਕਾਨਦਾਰਾਂ ਨੇ ਆਪਣਾ ਸਮਾਨ ਚੁੱਕ ਕੇ ਅੰਦਰ ਰੱਖ ਲਿਆ ਸੀ ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਅੱਜ ਦੀ ਨਗਰ ਕੌਂਸਲ ਗਰਦਾਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਇਨਕ੍ਰੋਚਮੈਂਟ ਸੰਬੰਧੀ ਆ ਔਰ ਪਰਸੋਂ ਚੌਥ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਅਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ yellow line ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕ੍ਰੋਚਮੈਂਟ ਦੂਰ ਹੋਊਗੀ ਔਰ ਪਹਿਲਾਂ ਇਹ ਇਨਕ੍ਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ yellow line ਜਿਹੜੀ ਲਗਾਉਣ ਜਾ ਰਹੇ ਆ ਉਹਦੇ ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ ਜਿਹੜਾ ਦੁਕਾਨਦਾਰ ਆ ਉਹ ਆਪਣੀ ਇਨਕ੍ਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ ਔਰ ਜਿਹੜਾ ਟੂ ਵਾਹਕਲ ਆ ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ ਉਹ yellow line ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ ਔਰ ਉਹ ਤਾਂ ਹੀ ਇਹ ਜਿਹੜੀ ਆ ਇਹ yellow line ਲੱਗ ਸਕਦੀ ਆ ਜੇ ਉਹ ਇਨਕ੍ਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ ਜਿੱਦੋਂ ਵੀ ਅਸੀਂ ਆਉਂਨੇ ਆ ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਭਰਜੁਰ ਅਪੀਲ ਕਰਦੇ ਆ ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕ੍ਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਔਣ ਜਾਣ ਵਿੱਚ ਮੁਸ਼ਕਲ ਨਾ ਆਵੇ ਕੋਈ ਇਹਨਾਂ ਨੂੰ ਪਤਾ ਲੱਗ ਜਾਂਦਾ ਪਤਾ ਨਹੀਂ ਕੀ ਗੱਲ ਹੈ ਇਹ ਫਿਰ ਜਦੋਂ ਕੋਈ ਹਿਲਜੁਲ ਹੁੰਦੀ ਹੈ ਇਹ ਚੁੱਕ ਲੈਂਦੇ ਆ ਮੁੜ ਕੇ ਫੇਰ ਰੱਖ ਲੈਂਦੇ ਆ ਇਹ ਤੇ ਇਹ ਹੈ ਵੀ ਹਫ਼ਤੇ 'ਚ ਇੱਕ ਵਾਰੀ ਮਤਲਬ ਇਹ ਕੰਮ ਮਿਹਮ ਜੜੀ ਆ ਯਾਰੀ ਰਹੇ ਕਿ ਨਹੀਂ ਹਰ ਹਫ਼ਤੇ ਇੱਕ ਦੋ ਦਿਨ ਇੱਕ ਦੋ ਦਿਨ ਇਹ ਕੰਮ ਯਾਰੀ ਰਹੇ ਇਹਨਾਂ ਨੂੰ ਪਤਾ ਲੱਗ ਜਾਏ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਹੋਏ ਉਹ ਮੁੜ ਕੇ ਇਹਨਾਂ ਨੂੰ ਵਾਪਸ ਨਾ ਮਿਲੇ ਜੇ ਉਹ ਦੇਣਾ ਵੀ ਹੋਏ ਤੇ ਉਹਦਾ ਹੀ ਉਹਦੀ ਕੋ ਪਰਚੀ ਕੱਟ ਕੇ ਉਹਨੂੰ ਜੁਰਮਾਨਾ ਕਰਕੇ ਫੇਰ ਦੇਣ ਫੇਰੇ ਹਟ ਸਕਦੇ ਨਹੀਂ ਉਦਾਂ ਨਹੀਂ ਹਟਦੇ ਕਮੇਟੀ ਘਰ ਵੱਲੋਂ ਜਿਹੜਾ ਐਲਟੀਮੇਟਮ ਦਿੱਤਾ ਗਿਆ ਹੈ ਇਹ ਕਾਰਵਾਈ ਕਰਨ ਦਾ ਵੇਖਿਆ ਜੇ ਤੇ 1 ਘੰਟਾ 1.5 ਘੰਟਾ ਜਿਹੜਾ ਲੇਟ ਕਰ ਦਿੱਤਾ ਉਹਦੇ ਨਾਲ ਪਰਫਰਮੇਸ਼ਨ ਸ਼ਾਇਦ ਮਿਲ ਗਈ ਇਹਨਾਂ ਨੂੰ ਆ ਉਹ ਤੇ ਫਿਰ ਇਹਨਾਂ ਨੂੰ ਪਤਾ ਹੋਣਾ ਵੀ ਪਤਾ ਨਹੀਂ ਕੀ ਗੱਲ ਹੋਈ ਆ ਕਿਉਂ ਲੇਟ ਹੋਏ ਨੇ ਕੋਈ ਕੰਮ ਪਿਆ ਗਿਆ ਜਾਂ ਕੀ ਗੱਲ ਹੋਈ ਉਹ ਫਿਰ ਜਦੋਂ ਉਹ ਆਏ ਉਹਨਾਂ ਲੋਕਾਂ ਨੇ ਚੁੱਕ ਚੱਕ ਲਿਆ ਹੁਣ ਬਾਕੀ ਸ਼ਹਿਰ ਜਿੱਤੇ ਰੌਲਾ ਪੈ ਹੀ ਜਾਣਾ ਉਹਨਾਂ ਨੇ ਆਪੇ ਚੁੱਕ ਲੈਣਾ ਆ